ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ 1 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਾਰਡ ਇੰਚਾਰਜ ਦੇ ਗ੍ਰਹਿ ਵਿਖੇ ਸਨਮਾਨ ਸਮਾਗਮ ਦਾ ਪ੍ਰੋਗਰਾਮ ਹੋਇਆ। ਇਸ ਮੌਕੇ ਵਾਰਡ ਇੰਚਾਰਜ ਅਮਰ ਸਿੰਘ ਭੰਗੂ ਦੀ ਅਗਵਾਈ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਮੁਖਵਿੰਦਰ ਸਿੰਘ ਖਾਪੜਖੇੜੀ ਨੂੰ ਸਨਮਾਨਿਤ ਕੀਤਾ ਗਿਆ। ਗੱਲਬਾਤ ਕਰਦਿਆਂ ਹੋਇਆਂ ਮੁਖਵਿੰਦਰ ਸਿੰਘ ਖਾਪੜਖੇੜੀ ਨੇ ਆਖਿਆ ਕਿ ਜੋ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ਿੰਮੇਵਾਰੀ ਮਿਲੀ ਹੈ, ਉਹ ਉਸ ਨੂੰ ਤਹਿ ਦਿਲੋਂ ਨਿਭਾਉਣਗੇ ਅਤੇ ਸਿੱਖੀ ਦੇ ਪ੍ਰਚਾਰ ਲਈ ਕੰਮ ਕਰਨਗੇ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ, ਕੁਲਦੀਪ ਸਿੰਘ ਪੰਡੋਰੀ, ਸੀਨੀਅਰ ਅਕਾਲੀ ਆਗੂ ਮਹਿੰਦਰ ਸਿੰਘ ਬੱਲ, ਬਲਜੀਤ ਸਿੰਘ ਪੇਟੇਵੜ, ਬਲਜੀਤ ਸਿੰਘ ਸੂਰ ਸਿੰਘ, ਦਿਆਲ ਸਿੰਘ ਪੰਜਵਾੜ, ਅਮਰਜੀਤ ਸਿੰਘ, ਰਣਜੀਤ ਸਿੰਘ, ਗੁਰਪ੍ਰੀਤ ਸਿੰਘ ਔਜਲਾ, ਰਾਜਵੀਰ ਸਿੰਘ ਗਿੱਲ, ਗੁਰਮੀਤ ਸਿੰਘ ਸੂਰੀ, ਹਰਜੀਤ ਸਿੰਘ ਅਜੀਤ, ਸਤਨਾਮ ਸਿੰਘ ਜਈ ਸਮੇਤ ਸਮੂਹ ਅਕਾਲੀ ਆਗੂ ਮੌਜੂਦ ਸਨ।
ਸਾਡੀ ਇਹ ਮਹਾਨ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਥੋਂ 2011 'ਚ ਸਾਰੇ ਇਹਨਾਂ ਨਗਰ ਨਿਵਾਸੀਆਂ ਹਲਕਾ ਵੇਰਕਾ ਨੇ ਬੜੀ ਵੱਡੀ ਸ਼ਾਨ ਦੇ ਨਾਲ ਵੋਟਾਂ ਪਾ ਕੇ ਇਹਨਾਂ ਦਾਸ ਨੂੰ ਸੇਵਾਦਾਰ, ਮੁੱਖ ਸੇਵਾਦਾਰ ਦੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਬਣਾਇਆ। ਸੋ ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਆਇਆ, ਉਸ ਤਰ੍ਹਾਂ ਤਰ੍ਹਾਂ ਜਿਹੜੀਆਂ ਸੇਵਾਵਾਂ ਸਾਡੇ ਪ੍ਰਧਾਨ ਸਾਹਿਬ ਜਿਹੜੇ ਜਿਹੜੇ ਆਏ, ਉਹਨਾਂ ਦੇ ਨਾਲ ਸਮਾਂ ਮਿਲਿਆ ਸੇਵਾ ਕਰਨ ਦਾ। ਹੁਣ ਸਾਡੇ ਜਿਹੜੇ ਸਰ ਹਰਜਿੰਦਰ ਸਿੰਘ ਧਾਮੀ ਸਾਹਿਬ ਜੋ ਪ੍ਰਧਾਨ ਨੇ, ਤੇ ਸਾਡੀ ਐਗਜ਼ੈਕਟਿਵ ਜਿਹੜੀ ਨਵੀਂ ਐਤਕੀ ਜਿਹੜੀ ਉਹਨੂੰ ਰਿਪੀਟ ਕੀਤਾ, ਇਹਦੇ ਵਿੱਚ ਦਾਸ ਇੱਕ ਸਾਰ ਢਿੱਲੋਂ ਸਾਹਿਬ ਦੋ ਮੈਂਬਰ ਨਵੇਂ ਪਾਏ, ਬਾਕੀ ਸਾਰੀ ਪਿਛਲੇ ਸਾਲ ਵਾਲੀ ਹੈ। ਇਹ ਚੌਥੇ ਸਾਲ 'ਚ ਨੇ ਧਾਮੀ ਸਾਹਿਬ, ਜਿਨ੍ਹਾਂ ਨੇ ਬਖੂਬੀ ਬੜੀ ਜ਼ਿੰਮੇਵਾਰੀ ਆਪਣੀ ਸੁਚੱਜੇ ਢੰਗ ਨਾਲ ਨਿਭਾਈ ਆ। ਧਾਰਮਿਕ ਜਿੱਥੇ ਵੱਡੇ ਕਾਰਜ ਜੋ ਸ਼੍ਰੋਮਣੀ ਕਮੇਟੀ ਥੱਲੇ ਅਦਾਰੇ ਆਉਂਦੇ ਆ, ਜਿਸ ਤਰ੍ਹਾਂ ਕਾਲਜ ਆਉਂਦੇ ਆ, ਸਕੂਲ ਆਉਂਦੇ ਆ, ਹੋਰ ਵੀ ਜਿਹੜੀ ਬਾਹਰ ਕੋਈ ਸੁਨਾਮੀ ਆ ਗਈ, ਜਿਸ ਤਰ੍ਹਾਂ ਹੁਣ ਫਲੱਡ ਆਇਆ ਸੀ, ਉਹਦੇ 'ਚ ਬੜੀਆਂ ਵੱਡੀ ਜ਼ਿੰਮੇਵਾਰੀਆਂ ਨੇ, ਸਾਰੀਆਂ ਉਹ ਆਪਣੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਨਿਭਾਈਆਂ, ਜਿਹਨੂੰ ਮੁੱਖ ਰੱਖਦਿਆਂ ਸਾਰੀ ਸੰਗਤ ਨੇ ਵੱਡੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ।
ਸਰਦਾਰ ਮੁਖਵਿੰਦਰ ਸਿੰਘ ਜੀ ਖਾਪੜਖੇੜੀ ਜੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਗਜੈਕਟਿਵ ਮੈਂਬਰ ਬਣਾਉਣ ਤੇ ਅੱਜ ਸ੍ਰੀ ਗੁਰੂ ਅਮਰਦਾਸ ਐਵਨਿਊ ਅਤੇ ਜੀ ਤੇ ਇਨਕਲੇਵ ਦੇ ਵਾਸੀਆਂ ਵੱਲੋਂ ਖਾਪੜਖੇੜੀ ਸਾਹਿਬ ਦਾ ਸਨਮਾਨ ਕੀਤਾ ਗਿਆ। ਤੇ ਇਸ ਦੇ ਨਾਲ ਹੀ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਖਾਪੜਖੇੜੀ ਸਾਹਿਬ ਨੂੰ ਸੇਵਾ ਦਾ ਮੌਕਾ ਦੇ ਕੇ ਨਿਵਾਜਿਆ ਹੈ। ਤੇ ਖਾਪੜਖੇੜੀ ਸਾਹਿਬ ਇਹ ਜਿਹੜੀ ਸੇਵਾ ਵਾ ਬਹੁਤ ਹੀ ਤਨ ਮਨ ਦੇ ਨਾਲ ਨਿਭਾਉਣਗੇ ਤੇ ਸੇਵਾ ਕਰਦੇ ਰਹਿਣਗੇ।
ਗੁਰੂ ਅਮਰਦਾਸ ਕਲੋਨੀ 'ਚ ਸਰਦਾਰ ਅਮਰ ਸਿੰਘ ਦੇ ਘਰ ਸਰਦਾਰ ਮੁਖਵਿੰਦਰ ਸਿੰਘ ਜੀ ਖਾਪੜਖੇੜੀ, ਜੋ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਬੜਾ ਲੰਮਾ ਸਮਾਂ ਰਹਿ ਚੁੱਕੇ ਨੇ, ਉਹਨਾਂ ਨੂੰ ਇਸ ਵਾਰ ਜੋ ਧਾਮੀ ਸਾਹਿਬ ਚੌਥੀ ਵਾਰ ਪ੍ਰਧਾਨ ਬਣੇ ਨੇ, ਉਹਨਾਂ ਨੂੰ ਇਹਨਾਂ ਨੇ ਐਗਜ਼ੀਕਿਊਟਿਵ ਕਮੇਟੀ ਦੇ ਵਿੱਚ ਮੈਂਬਰ ਪਾਇਆ ਹੈ। ਅਸੀਂ ਧਾਮੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨੀਆਂ ਲੰਮੀਆਂ ਸੇਵਾਵਾਂ ਵੇਖ ਕੇ ਇਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਹੈ। ਅਸੀਂ ਸਾਰੇ ਹੀ ਸਰਦਾਰ ਮੁਖਵਿੰਦਰ ਸਿੰਘ ਤੇ ਆਸ ਕਰਦੇ ਹਾਂ ਵੀ ਅੱਗੇ ਨਾਲੋਂ ਵੀ ਮਨ ਤਨ ਤੇ ਨਿਮਰਤਾ ਦੇ ਨਾਲ ਸੇਵਾ ਨਿਭਾਉਣਗੇ। ਜਿੱਥੇ ਵੀ ਕਿਸੇ ਗੁਰੂ ਘਰ ਦੇ ਵਿੱਚ ਇਹਨਾਂ ਦੀ ਕਿਤੇ ਲੋੜ ਪੈਂਦੀ ਆ, ਇਹ ਸੰਗਤ ਦੇ ਨਾਲ ਖੜ੍ਹੇ ਨੇ, ਅੱਗੇ ਵੀ ਖੜ੍ਹੇ ਸੀ, ਹੁਣ ਵੀ ਖੜ੍ਹੇ ਨੇ।
ਅੱਜ ਸਾਡੇ ਬਹੁਤ ਸਤਿਕਾਰਯੋਗ, ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਉਹਨਾਂ ਦੀਆਂ ਸੇਵਾਵਾਂ ਵੇਖ ਕੇ ਪਹਿਲਾਂ ਵੀ ਉਹਨਾਂ ਨੂੰ ਐਗਜੈਕਟਿਵ ਵਿੱਚ ਲਿਆ ਸੀ, ਇਸ ਵਾਰ ਫੇਰ ਉਹਨਾਂ ਨੇ ਇਹ ਨਵੇਂ ਐਗਜੈਕਟਿਵ ਜਦੋਂ ਬਣਾਈ ਹੈ ਉਹਨਾਂ ਦੇ ਵਿੱਚ ਲਿਆ ਵਾ ਔਰ ਬੜਾ ਮਾਣ ਮਿਲਿਆ ਵਾ। ਉੱਥੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਪਹਿਲਵਾਨ ਨੇ ਵੀ ਕਾਫੀ ਕੋਸ਼ਿਸ਼ ਕੀਤੀ ਆ। ਸੋ ਇਹੋ ਹੀ ਬੇਨਤੀ ਆ ਕਿ ਅੱਜ ਗੁਰੂ ਅਮਰਦਾਸ ਸਾਹਿਬ ਨੂੰ ਉੱਥੇ ਪਲਾਹ ਸਾਹਿਬ ਗੁਰਦੁਆਰਾ ਔਰ ਇਹਨਾਂ ਦਾ ਜਿਹੜਾ ਗੁਰਦੁਆਰਾ ਚੱਲ ਰਿਹਾ ਵਾ, ਉਹਦੇ ਸਾਰੇ ਪਤਵੰਤੇ ਸੰਤਿਆਂ ਨੇ ਸਰਦਾਰ ਅਮਰ ਸਿੰਘ ਦੇ ਛੋਟੇ ਜਿਹੇ ਸੱਦੇ ਦੇ ਉੱਤੇ ਇਹਨਾਂ ਨੇ ਮਾਣ ਸਨਮਾਨ ਦਿੱਤਾ ਵਾ। ਸੋ ਮੈਂ ਇਹੋ ਕਹਾਂਗਾ ਕਿ ਖਾਪੜਖੇੜੀ ਸਾਹਿਬ ਜਿੱਥੇ ਆਪਾਂ ਨੌਜਵਾਨ ਪੀੜ੍ਹੀ ਨੂੰ ਗੁਰੂ ਦੇ ਨਾਲ ਲੜ ਲਾਉਣਾ ਵਾ, ਸਿੱਖੀ ਦਾ ਪ੍ਰਚਾਰ ਕਰਨਾ ਵਾ, ਉੱਥੇ ਆਪਾਂ ਧਾਰਮਿਕ ਤੌਰ 'ਤੇ ਇਹਨਾਂ ਨੂੰ ਆਪਾਂ ਨਾਲ ਲੈ ਕੇ ਚੱਲੀਏ। ਇਹ ਧਾਰਮਿਕ ਸਰਦਾਰ ਅਮਰ ਸਿੰਘ ਸਾਰੀ ਟੀਮ ਜਿਹੜੀ ਆ ਉਹ ਧਾਰਮਿਕ ਤੌਰ 'ਤੇ ਗੁਰਦੁਆਰਿਆਂ ਦੇ ਵਿੱਚ ਸੇਵਾ ਕਰਦੇ ਆ, ਸੁਸਾਇਟੀਆਂ ਦੇ ਤੌਰ 'ਤੇ ਸੇਵਾ ਕਰਦੇ ਆ ਔਰ ਅੰਮ੍ਰਿਤਸਰ ਦੀ ਸੇਵਾ ਵੀ ਇਹ ਤਤਪਰ ਰਹਿੰਦੇ ਆ। ਜਿਸ ਤਰ੍ਹਾਂ ਕੋਈ ਨਗਰ ਕੀਰਤਨ ਹੋਵੇ ਜਾਂ ਕੋਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਪ੍ਰੋਗਰਾਮ ਹੋਵੇ, ਇਹ ਅੱਗੇ ਹੋ ਕੇ ਸਾਰੇ ਕੰਮ ਕਰਦੇ ਆ।